ਵੀ ਬਾਦਲ ਸਾਹਿਬ ਨੂੰ ਪ੍ਰਧਾਨਗੀ ਛੱਡ ਦੇਣੀ ਚਾਹੀਦੀ ਹੈ ਤੇ ਕਿਸੇ ਹੋਰ ਨੂੰ ਪ੍ਰਧਾਨ ਲਾਉਣ, ਤਾਂ ਜੋ ਮਤਲਬ ਜਿਹੜਾ ਅਕਾਲੀ ਦਲ ਦਾ ਗ੍ਰਾਫ ਹੈ ਉਹ ਉੱਚਾ ਆ ਸਕੇ।
ਸੁਖਬੀਰ ਬਾਦਲ ਪ੍ਰਧਾਨਗੀ ਕਿਉਂ ਛੱਡੀ?
ਜਿਵੇਂ ਮੋਦੀ ਨੇ ਕਾਲੇ ਕਾਨੂੰਨ ਵਾਪਸ ਲਏ ਨੇ, ਉਸ ਤਰੀਕੇ ਨਾਲ ਸੁਖਬੀਰ ਬਾਦਲ ਹੱਥ ਜੋੜ ਕੇ ਮਾਫੀ ਮੰਗ ਕੇ ਪ੍ਰਧਾਨਗੀ ਛੱਡਣ, ਜਿਹੜਾ ਆਰਐਸਐਸ ਦਾ ਚੇਲਾ ਬਣ ਗਿਆ ਸੀਗਾ, ਕੇਜਰੀਵਾਲ ਦਾ ਪੱਕਾ ਪੁੱਤਰ ਬਣ ਗਿਆ ਸੀਗਾ, ਤੇ ਇਹਨੇ ਕੀ ਕੀਤਾ? ਇਹਨੇ ਸਾਡੇ ਸਿੰਘਾਂ ਦੇ ਉੱਤੇ ਜ਼ੁਲਮ ਕਰਨਾ ਸ਼ੁਰੂ ਕੀਤਾ, ਸਾਡੇ ਪੰਜਾਬ ਤੇ ਜ਼ੁਲਮ ਕਰਨਾ ਸ਼ੁਰੂ ਕੀਤਾ। ਸਾਡੇ
ਜਿਮਨੀ ਚੋਣ ਜਿਹੜੀ ਹੋਣ ਜਾ ਰਹੀ ਹੈ ਕਿ ਇਹਦੇ ਵਿੱਚ ਜਿਹੜੇ ਕਿ ਐਮਐਲਏ ਹੁੰਦੇ ਨੇ, ਵਿਧਾਇਕ ਪਹਿਲਾਂ, ਉਹਨਾਂ ਨੂੰ ਫਿਰ ਚੋਣ ਲੜਾਈ ਜਾਂਦੀ, ਲੋਕ ਸਭਾ ਚੋਣ ਲੜੇ, ਤੇ ਹੁਣ ਉਹ ਵਾਧੂ ਖਰਚਾ ਲੋਕਾਂ ਤੇ ਪੈਣਾ, ਕਿਵੇਂ ਦੇਖਦੇ ਹੋ?
ਜਿਹੜੀ ਜਿਮਨੀ ਚੋਣ ਕਰਾਉਣਾ ਇਹ ਉੱਕਾ ਹੀ ਗਲਤ ਹੈ, ਠੀਕ ਹੈ। ਪਹਿਲੀ ਗੱਲ ਤਾਂ ਇੱਕ ਕਾਨੂੰਨ ਪਾਸ ਹੋਣਾ ਚਾਹੀਦਾ ਵੀ ਜਿਹੜਾ ਇੱਕ ਵਾਰ ਐਮਐਲਏ ਹੈ ਜਾਂ ਕੋਈ ਐਮਪੀ ਹੈ, ਵੀ ਉਸ ਬੰਦੇ ਨੂੰ ਚੋਣ ਨਾ ਲੜਾਈ ਜਾਵੇ। ਖਾਸ ਕਰ ਡਿਬਰੂਗੜ੍ਹ ਤਾਂ ਭਗਵੰਤ ਮਾਨ ਸਾਰੀ ਜ਼ਿੰਦਗੀ ਯਾਦ ਰੱਖੂਗਾ। ਉਹ ਚੀਜ਼ ਇਹਨੂੰ ਲੈ ਕੇ ਬਹਿ ਗਈ, ਜਿਹੜੀਆਂ 3 ਸੀਟਾਂ ਲੈ ਗਿਆ ਉਹ ਵੀ EVM ਦੀ ਵਜ੍ਹਾ ਨਾਲ ਲੈ ਗਿਆ। ਮੈਂ ਕਹਿੰਦੀ ਆ ਵੀ ਉੱਥੇ ਮਤਲਬ ਸੰਗਰੂਰ ਦੇ ਲੋਕਾਂ ਨੇ ਨਹੀਂ ਉਹਨਾਂ ਨੂੰ ਵੋਟ ਪਾਈ। ਤੁਹਾਨੂੰ ਕੀ ਲੱਗਦਾ ਵੀ ਉੱਥੇ ਅੰਮ੍ਰਿਤਪਾਲ ਦੇ ਸਮਰਥਕ ਨਹੀਂ ਹੋਣਗੇ? ਤੁਹਾਨੂੰ ਕੀ ਲੱਗਦਾ ਭਾਈ ਸਰਬਜੀਤ ਸਿੰਘ ਖਾਲਸਾ ਦੇ ਉੱਥੇ ਸਮਰਥਕ ਨਹੀਂ ਹੋਣਗੇ? ਠੀਕ ਹੈ, ਜਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਸੋਚ ਦੇ ਉੱਥੇ ਸਮਰਥਕ ਨਹੀਂ ਹੋਣਗੇ, ਹਨਾ? ਸਾਰਾ ਕੁਝ ਉੱਥੇ ਹੈਗਾ ਸੀ, ਉੱਥੇ EVM ਮਸ਼ੀਨਾਂ ਦੇ ਨਾਲ ਵੀ ਤਿਹਾਰ ਜਿੱਤਿਆ ਹੈ। ਮੈਂ
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਰੋਜ਼ਾਨਾ ਟਾਈਮ ਤੇ ਮੈਂ ਰਜਿੰਦਰ ਭੱਟ। ਜਿਮਨੀ ਚੋਣਾਂ ਜਿਹੜੀਆਂ ਕਿ ਹੋਣ ਵਾਲੀਆਂ ਨੇ, ਉੱਤੇ ਵੀ ਅਸੀਂ ਗੱਲਬਾਤ ਕਰਾਂਗੇ। ਬੀਬੀ ਗੁਰਜੀਤ ਕੌਰ ਸਾਡੇ ਨਾਲ ਜੁੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜੀ ਜਿਮਨੀ ਚੋਣ ਹੋਣੀ ਆ ਤੇ ਉੱਤੇ ਮੁੜ ਜਿਹੜਾ ਖਰਚਾ ਹੁੰਦਾ ਹੈ ਉਹ ਕਿਸ ਤੇ ਪਵੇਗਾ। ਪਹਿਲਾਂ ਤਾਂ ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਤੇ ਪਹੁੰਚਣ ਦਾ।
ਸਤਿ ਸ਼੍ਰੀ ਅਕਾਲ ਜੀ।
ਜਿਮਨੀ ਚੋਣ ਜਿਹੜੀ ਹੋਣ ਜਾ ਰਹੀ ਹੈ ਕਿ ਇਹਦੇ ਵਿੱਚ ਜਿਹੜੇ ਕਿ ਐਮਐਲਏ ਹੁੰਦੇ ਨੇ, ਵਿਧਾਇਕ ਪਹਿਲਾਂ, ਉਹਨਾਂ ਨੂੰ ਫਿਰ ਚੋਣ ਲੜਾਈ ਜਾਂਦੀ, ਲੋਕ ਸਭਾ ਚੋਣ ਲੜੇ, ਤੇ ਹੁਣ ਉਹ ਵਾਧੂ ਖਰਚਾ ਲੋਕਾਂ ਤੇ ਪੈਣਾ, ਕਿਵੇਂ ਦੇਖਦੇ ਹੋ?
ਦੇਖੋ, ਜਿਹੜੀ ਜਿਮਨੀ ਚੋਣ ਕਰਾਉਣਾ ਇਹ ਉੱਕਾ ਹੀ ਗਲਤ ਹੈ, ਠੀਕ ਹੈ। ਪਹਿਲੀ ਗੱਲ ਤਾਂ ਇੱਕ ਕਾਨੂੰਨ ਪਾਸ ਹੋਣਾ ਚਾਹੀਦਾ ਵੀ ਜਿਹੜਾ ਇੱਕ ਵਾਰ ਐਮਐਲਏ ਹੈ ਜਾਂ ਕੋਈ ਐਮਪੀ ਹੈ, ਵੀ ਉਸ ਬੰਦੇ ਨੂੰ ਚੋਣ ਨਾ ਲੜਾਈ ਜਾਵੇ, ਕਿਉਂਕਿ ਇਹ ਲੋਕਾਂ ਨੂੰ ਜਿੱਥੇ ਪੈਸਾ ਬਰਬਾਦ ਹੁੰਦਾ ਉੱਥੇ ਸਮਾਂ ਬਰਬਾਦ ਹੁੰਦਾ। ਇਹ ਪੈਸਾ ਜਿਹੜਾ ਬਰਬਾਦ ਹੁੰਦਾ ਜਾਣਾ ਕਿੱਥੋਂ? ਸਾਡੀਆਂ ਜੇਬਾਂ 'ਚ ਜਾਣਾ, ਮੰਤਰੀਆਂ ਦੇ ਆਪਣੇ ਪੱਲੋਂ ਤਾਂ ਜਾਣਾ ਨਹੀਂ ਹੈਗਾ। ਉਹ ਤਾਂ ਪੈਨਸ਼ਨਾਂ ਲੈ ਕੇ, ਤਨਖਾਹਾਂ ਲੈ ਕੇ, ਵੱਡੇ ਅਹੁਦੇ ਮਾਣ ਕੇ ਤੇ ਪੈਸਾ ਇਕੱਠਾ ਕਰਕੇ ਉਹ ਜਾਂਦੇ ਨੇ, ਉਹ ਜਾਂਦੇ ਨੇ 5 ਸਾਲਾਂ ਲਈ, ਪਰ ਜਿਹੜਾ ਅਸਲੀ ਬੋਝ ਪੈਂਦਾ ਉਹ ਆਮ ਜਨਤਾ ਦੇ ਉੱਤੇ ਪੈਂਦਾ। ਇਹ ਉੱਕਾ ਹੀ ਗਲਤ ਹੈ। ਇਹਦੇ ਖਿਲਾਫ ਸੁਪਰੀਮ ਕੋਰਟ ਤੋਂ ਇੱਕ ਮਤਲਬ ਕਾਨੂੰਨ ਪਾਸ ਹੋਣਾ ਚਾਹੀਦਾ ਵੀ ਜਿਹੜਾ ਕੋਈ ਐਮਐਲਏ ਚਾਹੇ ਕੋਈ ਐਮਪੀ ਹੈ ਮੌਕੇ ਦਾ, ਉਹ ਇਲੈਕਸ਼ਨ ਨਾ ਲੜ ਸਕੇ।
ਜੇਕਰ ਗੱਲ ਕਰੀਏ ਆਪਾਂ ਲੋਕ ਸਭਾ ਜਿਹੜੀ ਚੋਣਾਂ ਹੁਣੇ ਹਾਲੇ ਹੋਈਆਂ ਨੇ ਤੇ ਜਿਹਦੇ ਵਿੱਚ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹਾਂ ਕਿ ਆਮ ਆਦਮੀ ਪਾਰਟੀ ਜਿਹੜੀ 13 ਸੀਟਾਂ ਦੀ ਗੱਲ ਕਰਦੀ ਸੀ ਤੇ 3 ਤੇ ਸਿਮਟ ਕੇ ਰਹਿ ਗਈ, ਤੇ ਦੂਜੇ ਪਾਸੇ ਗੱਲ ਕਰੀਏ ਕਾਂਗਰਸ ਨੂੰ 7 ਸੀਟਾਂ ਮਿਲੀਆਂ ਤੇ ਅਦਰ ਨੂੰ ਮਿਲੀਆਂ ਨੇ 2।
ਅੰਮ੍ਰਿਤਪਾਲ ਨੂੰ ਇੱਕ ਮਿਲੀ ਤੇ ਇੱਕ ਸਰਬਜੀਤ ਸਿੰਘ ਖਾਲਸਾ ਲੈ ਗਏ ਨੇ ਤੇ ਬੀਜੇਪੀ ਦੀ ਵੱਡੀ ਹਾਰ ਹੋਈ ਹੈ ਤੇ ਅਕਾਲੀ ਦਲ ਨੂੰ ਇੱਕ ਸੀਟ ਤੇ ਸਿਮਟ ਕੇ ਰਹਿ ਗਏ। ਕਿਵੇਂ ਦੇਖਦੇ ਹੋ ਕਿ ਜਿਹੜੀ ਕਿ ਅਕਾਲੀ ਦਲ ਦਾ ਵੀ ਗ੍ਰਾਫ ਡਾਊਨ ਹੁੰਦਾ ਜਾ ਰਿਹਾ ਤੇ ਆਮ ਆਦਮੀ ਪਾਰਟੀ ਦਾ ਵੀ ਗ੍ਰਾਫ ਡਾਊਨ ਹੋਇਆ?
ਜਿਹੜਾ ਅਕਾਲੀ ਦਲ ਦਾ ਗ੍ਰਾਫ ਡਾਊਨ ਹੁੰਦਾ ਉਹ ਇਹ ਸਿਰਫ ਬਾਦਲ ਪਰਿਵਾਰ ਕਰਕੇ ਹੋ ਰਿਹਾ, ਠੀਕ ਹੈ ਨਾ। ਜਦੋਂ ਇਹ ਬਾਦਲ ਤੋਂ ਮੁਕਤ ਹੋ ਜਾਣਗੇ, ਜੇ ਮਤਲਬ ਸੁਖਬੀਰ ਬਾਦਲ ਸਾਹਿਬ ਮਤਲਬ ਇੱਕ ਕਹਿਣਾ ਮੰਨਣ ਸਾਡਾ, ਜਿਵੇਂ ਸਰਦਾਰ ਕਰਨੈਲ ਸਿੰਘ ਪੰਜੋਲੀ ਨੇ ਕਿਹਾ ਸਾਡੇ ਨੇ, ਮਤਲਬ ਜਾਂ ਅਸੀਂ ਵੀ ਉਹਨਾਂ ਨਾਲ ਸਹਿਮਤ ਹੈ ਵੀ ਬਾਦਲ ਸਾਹਿਬ ਨੂੰ ਪ੍ਰਧਾਨਗੀ ਛੱਡ ਦੇਣੀ ਚਾਹੀਦੀ ਹੈ ਅਤੇ ਕਿਸੇ ਹੋਰ ਨੂੰ ਪ੍ਰਧਾਨ ਲਾਉਣ, ਤਾਂ ਜੋ ਮਤਲਬ ਜਿਹੜਾ ਅਕਾਲੀ ਦਲ ਦਾ ਗ੍ਰਾਫ ਹੈ ਉਹ ਉੱਚਾ ਆ ਸਕੇ, ਜਿਹੜੀ ਅਕਾਲੀ ਦਲ ਪਾਰਟੀ ਹੈ ਸਾਡੀ ਖੇਤਰੀ ਪਾਰਟੀ ਹੈ, ਤਾਂ ਮੁੜ ਕੇ ਉਹ ਮਜ਼ਬੂਤ ਹੋ ਸਕੇ। ਰਹੀ ਗੱਲ ਮਤਲਬ ਇਹਦੀ ਤੁਸੀਂ ਕਰ ਰਹੇ ਹੋ ਆਮ ਆਦਮੀ ਪਾਰਟੀ ਦੀ, ਆਮ ਆਦਮੀ ਪਾਰਟੀ ਦਾ ਜਿਹੜਾ ਡਿਬਰੂਗੜ੍ਹ ਬਹਿ ਗਿਆ, ਠੀਕ ਹੈ। ਇਹ ਡਿਬਰੂਗੜ੍ਹ ਭਗਵੰਤ ਮਾਨ ਆ ਜਿਹੜਾ RSS ਦਾ ਚੇਲਾ ਬਣ ਗਿਆ ਸੀਗਾ, ਕੇਜਰੀਵਾਲ ਦਾ ਪੱਕਾ ਪੁੱਤਰ ਬਣ ਗਿਆ ਸੀਗਾ, ਅਤੇ ਇਹਨੇ ਕੀ ਕੀਤਾ, ਇਹਨੇ ਸਾਡੇ ਸਿੰਘਾਂ ਦੇ ਉੱਤੇ ਜ਼ੁਲਮ ਕਰਨਾ ਸ਼ੁਰੂ ਕੀਤਾ, ਸਾਡੇ ਪੰਜਾਬ 'ਤੇ ਜ਼ੁਲਮ ਕਰਨਾ ਸ਼ੁਰੂ ਕੀਤਾ, ਸਾਡੇ ਅਣਹੋਈਆਂ ਮੌਤਾਂ ਹੋਣ ਲੱਗ ਗਈਆਂ, ਮਤਲਬ ਹਮਲਾਵਰ ਹਾਵੀ ਹੋ ਗਏ, ਹੈ ਨਾ। ਕਿੰਨੇ ਮੁੰਡੇ ਸਾਡੇ ਮਾਰੇ ਗਏ, ਉਹ ਮਤਲਬ ਸਾਰੀਆਂ ਚੀਜ਼ਾਂ ਇਹਨਾਂ ਦੇ ਜੜ੍ਹਾਂ ਦੇ ਵਿੱਚ ਬਹਿ ਗਈਆਂ। ਖਾਸ ਕਰ ਡਿਬਰੂਗੜ੍ਹ ਤਾਂ ਭਗਵੰਤ ਮਾਨ ਸਾਰੀ ਜ਼ਿੰਦਗੀ ਯਾਦ ਰੱਖੂਗਾ, ਉਹ ਚੀਜ਼ ਇਹਨੂੰ ਲੈ ਕੇ ਬਹਿ ਗਈ। ਜਿਹੜੀਆਂ 3 ਸੀਟਾਂ ਲੈ ਗਿਆ ਉਹ ਵੀ EVM ਦੀ ਵਜ੍ਹਾ ਨਾਲ ਲੈ ਗਿਆ। ਮੈਂ ਕਹਿੰਦੀ ਹਾਂ ਵੀ ਉੱਥੇ ਮਤਲਬ ਸੰਗਰੂਰ ਦੇ ਲੋਕਾਂ ਨੇ ਨਹੀਂ ਉਹਨਾਂ ਨੂੰ ਵੋਟ ਪਾਈ, ਹੈ ਨਾ। ਸੰਗਰੂਰ ਦੇ ਲੋਕ ਜਦੋਂ ਅਸੀਂ ਮਤਲਬ ਦੇਖ ਰਹੇ ਸੀਗੇ ਮਤਲਬ ਗਰਾਊਂਡ ਲੈਵਲ 'ਤੇ ਜਾ ਕੇ, ਉੱਥੇ ਸਾਰਾ ਕੁਛ ਇਹੀ ਸਾਹਮਣੇ ਆ ਰਿਹਾ ਸੀਗਾ ਵੀ ਸਾਰੇ ਦੇ ਸਾਰੇ ਲੋਕ ਕੋਈ ਸੁਖਪਾਲ ਸਿੰਘ ਖਹਿਰਾ ਨੂੰ ਮੰਨ ਰਿਹਾ ਸੀ, ਕੋਈ ਮਤਲਬ ਸਿਮਰਨਜੀਤ ਸਿੰਘ ਮਾਨ ਨੂੰ ਮੰਨ ਰਿਹਾ ਸੀ। ਇਹਦਾ ਤਾਂ ਨਾਂ ਉੱਥੇ ਵੀ ਨਹੀਂ ਸੀਗਾ, ਪਰ ਇਹ ਜਿੱਤ ਗਿਆ, ਉਹ ਵੀ ਵੱਡੀ ਲੀਡ 'ਤੇ। ਵੱਡੀ ਲੀਡ 'ਤੇ ਜਿੱਤਣਾ ਉੱਥੋਂ ਉਸ ਇਲਾਕੇ ਦੇ ਵਿੱਚੋਂ ਜਿਹਨੇ ਸੰਗਰੂਰ ਨੇ ਸਿੱਖੀ ਬਚਾਈ ਹੋਵੇ, ਤੁਹਾਨੂੰ ਕੀ ਲੱਗਦਾ ਵੀ ਉੱਥੇ ਅੰਮ੍ਰਿਤਪਾਲ ਦੇ ਸਮਰਥਕ ਨਹੀਂ ਹੋਣਗੇ? ਤੁਹਾਨੂੰ ਕੀ ਲੱਗਦਾ ਭਾਈ ਸਰਬਜੀਤ ਸਿੰਘ ਖਾਲਸਾ ਦੇ ਉੱਥੇ ਸਮਰਥਕ ਨਹੀਂ ਹੋਣਗੇ? ਠੀਕ ਹੈ, ਜਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਸੋਚ ਦੇ ਉੱਥੇ ਸਮਰਥਕ ਨਹੀਂ ਹੋਣਗੇ, ਹੈ ਨਾ। ਸਾਰਾ ਕੁਛ ਉੱਥੇ ਹੈਗਾ ਸੀ, ਉੱਥੇ EVM ਮਸ਼ੀਨਾਂ ਦੇ ਨਾਲ ਬੀਤੀਹਾਰ ਜਿੱਤਿਆ ਹੈ। ਮੈਂ ਦਾਅਵੇ ਨਾਲ ਕਹਿੰਦੀ ਹਾਂ, ਜੇ ਇੱਕ ਮਤਲਬ ਆਪਾਂ ਇੱਕ ਉਹਦੀ ਪੜਤਾਲ ਕਰਾਉਂਦੇ, ਉਹਦੀ ਘੋਖ ਕਰਾਉਂਦੇ, ਤਾਂ ਇਹੀ ਸਾਹਮਣੇ ਆਊਗਾ।
ਤੁਸੀਂ ਕਿਹਾ ਕਿ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਛੱਡਣੀ ਚਾਹੀਦੀ ਹੈ, ਸੁਖਬੀਰ ਬਾਦਲ ਪ੍ਰਧਾਨਗੀ ਕਿਉਂ ਛੱਡੇ?
ਦੇਖੋ, ਬਾਦਲ ਪਰਿਵਾਰ 'ਤੇ ਸ਼ੁਰੂ ਤੋਂ ਲੈ ਕੇ ਵੱਡੇ ਦੋਸ਼ ਲੱਗਦੇ ਆਏ ਨੇ, ਚਾਹੇ ਉਹ ਰਿਸ਼ਵਤਖੋਰੀ ਦੇ, ਮਤਲਬ ਜਦੋਂ ਵੱਡੇ ਜਦੋਂ ਰਵੀ ਸਿੱਧੂ, ਤੁਹਾਨੂੰ ਯਾਦ ਹੋਣਾ ਰਵੀ ਸਿੱਧੂ ਕਾਂਡ ਬਾਦਲ ਵੇਲੇ ਹੀ ਹੋਇਆ ਸੀਗਾ ਉਹ ਨਾ, ਮਤਲਬ ਉਹਨਾਂ ਨੇ, ਜਾਂ ਫਿਰ ਮਤਲਬ ਬੇਅਦਬੀ ਕਾਂਡ ਲਾ ਲਓ, ਜਾਂ ਸਰਸੇ ਵਾਲੇ ਨੂੰ ਪੋਸ਼ਾਕ ਦਿੱਤੀ ਲਾ ਲਓ, ਜਿਹੜੀ ਸਰਸੇ ਵਾਲੇ ਨੂੰ ਪੋਸ਼ਾਕ ਹਰਸਿਮਰਤ ਨੇ ਲੈ ਕੇ ਦਿੱਤੀ ਹੈ ਅਤੇ ਆਪਣੇ ਕਲਗੀਆਂ ਵਾਲੇ ਦੀ ਉਹਨੇ ਜਾਣਬੁੱਝ ਕੇ ਰੀਸ ਕਰਵਾਈ ਹੈ, ਉਹ ਚੀਜ਼ ਇਹਨਾਂ ਨੂੰ ਪੰਥ ਵਿਰੋਧੀ ਕਰਾਰ ਦੇ ਗਈ ਹੈ। ਜੋ ਇਹਨਾਂ ਨੇ ਪੰਥ ਨਾਲ ਧਰਮ ਨਾਲ ਗੱਦਾਰੀ ਕੀਤੀ ਹੈ, ਉਹ ਇਹਨਾਂ ਦੀ ਜੜ੍ਹਾਂ 'ਚ ਬਹਿ ਗਈ ਹੈ। ਉਸ ਕਰਕੇ ਇਹ ਸਾਰੀਆਂ ਚੀਜ਼ਾਂ ਨੂੰ ਧੋਣ ਲਈ ਸੁਖਬੀਰ ਬਾਦਲ ਨੂੰ ਸੰਗਤ ਦੇ ਸਾਹਮਣੇ, ਜਿਵੇਂ ਮੋਦੀ ਨੇ ਕਾਲੇ ਕਾਨੂੰਨ ਵਾਪਸ ਲਏ ਨੇ, ਉਸ ਤਰੀਕੇ ਨਾਲ ਸੁਖਬੀਰ ਬਾਦਲ ਹੱਥ ਜੋੜ ਕੇ ਮਾਫੀ ਮੰਗ ਕੇ ਪ੍ਰਧਾਨਗੀ ਛੱਡੇ ਤੇ ਕਿਸੇ ਹੋਰ ਸੁਹਿਰਦ ਨੂੰ। ਆਹ ਮਨਪ੍ਰੀਤ ਸਿੰਘ ਇਆਲੀ ਕਿੰਨਾ ਵਧੀਆ ਬੰਦਾ, ਉਹ ਵੀ ਅਕਾਲੀ ਦਲ ਦਾ ਹੀ ਸੀ, ਠੀਕ ਹੈ ਨਾ? ਕਿੰਨੀਆਂ ਵਧੀਆ ਉਹਦੀਆਂ ਸਲਾਹਾਂ ਸੀ, ਕਿੰਨੀ ਵਧੀਆ ਉਹਦੀ ਸੋਚ ਸੀਗੀ। ਇਹੋ ਜਿਹੇ ਨੂੰ ਕਿਸੇ ਨੂੰ ਸਿਆਣੇ ਸੁਹਿਰਦ ਨੂੰ ਪ੍ਰਧਾਨਗੀ ਦੇਵੇ ਤਾਂ ਜੋ ਮਤਲਬ ਜਿਹੜੀ ਸਾਡੀ ਖੇਤਰੀ ਪਾਰਟੀ ਹੈ ਦੁਬਾਰਾ ਮਜ਼ਬੂਤ ਹੋ ਸਕੇ।
ਇੱਕ ਪਾਸੇ ਤੁਸੀਂ ਕਿਹਾ ਖੇਤਰੀ ਪਾਰਟੀ ਹੈ, ਦੂਜੇ ਪਾਸੇ ਤੁਸੀਂ ਕਿਹਾ ਕਿ ਰਿਸ਼ਵਤਖੋਰੀ ਦੇ ਦੋਸ਼ ਲਾਏ ਨੇ ਅਕਾਲੀ ਦਲ ਦੇ ਉੱਤੇ, ਜਿਹੜਾ ਕਿ ਅਕਾਲੀ ਦਲ ਤਾਂ ਇਹ ਕਹਿ ਰਿਹਾ ਕਿ ਜਿਹੜਾ ਵਿਕਾਸ ਹੋਇਆ ਉਹ ਅਕਾਲੀ ਦਲ ਸਰਕਾਰ ਤੋਂ ਹੋਇਆ, ਪ੍ਰਕਾਸ਼ ਸਿੰਘ ਬਾਦਲ ਵੱਲੋਂ ਕਰਵਾਇਆ ਗਿਆ ਸਾਰਾ।
ਦੇਖੋ, ਵਿਕਾਸ ਕਰਨਾ ਵੱਖਰੀ ਗੱਲ ਹੈ, ਇੱਕ ਪਰਿਵਾਰ ਦਾ ਲੈਣਦਾਰ ਹੁੰਦਾ, ਠੀਕ ਹੈ, ਉਹਦਾ ਫਰਜ਼ ਬਣਦਾ ਵੀ ਆਪਦੇ ਇਕੱਲੇ ਇਕੱਲੇ ਪੁੱਤ ਨੂੰ ਘਰ ਬਣਾ ਕੇ ਦੇਵੇ, ਕਮਰੇ ਬਣਾ ਕੇ ਦੇਵੇ, ਉਹਨਾਂ ਦੀ ਜ਼ਿੰਦਗੀ ਲਈ ਸੁਖਾਲੇ ਕਰਨ ਲਈ, ਠੀਕ ਹੈ, ਜਿਹੜਾ ਵੀ ਰਾਹ ਅਪਣਾਉਂਦਾ ਮਤਲਬ ਹੋਣਾ ਚਾਹੀਦਾ। ਇਹ ਸਾਡਾ ਇੱਕ ਲੈਣਦਾਰ ਸੀ ਪੰਜਾਬ ਦਾ। ਜੇ ਇਹਨੇ ਸੜਕਾਂ ਪੱਕੀਆਂ ਵੀ ਕਰਵਾਤੀਆਂ ਜਾਂ ਇਹਨੇ ਪੁਲ ਬਣਵਾਤੇ ਜਾਂ ਉਹ ਕਰਤਾ, ਉਹਨੂੰ ਕੋਈ ਬਹੁਤੀ ਵੱਡੀ ਪ੍ਰਾਪਤੀ ਨਾ ਇਹ ਸਮਝੇ। ਉਹ ਇਹਦਾ ਫਰਜ਼ ਸੀਗਾ, ਇਹਨੇ ਕਰਨਾ ਸੀਗਾ। ਪੈਸਾ ਆਇਆ ਸੀਗਾ ਸਰਕਾਰ ਵੱਲੋਂ, ਜਿਹੜੇ ਪੈਸੇ ਆਉਂਦੇ ਲੋਕਾਂ ਦਾ ਹੀ ਟੈਕਸ ਹੁੰਦਾ, ਉਹ ਚੀਜ਼ਾਂ ਨੂੰ ਪਾਸ ਕਰਕੇ ਜਦੋਂ ਮਤਲਬ ਚੀਜ਼ਾਂ ਕੋਈ ਬਣਾਈਆਂ ਜਾਂਦੀਆਂ ਨੇ, ਇਹਨਾਂ ਨੂੰ ਇਹ ਸੋਚੋ, ਇਹਨਾਂ ਨੇ ਕਿਹੜਾ ਆਪਦੇ ਘਰੋਂ ਬਣਾਤਾ ਸੀ? ਬਾਦਲ ਸਾਹਿਬ ਨੇ ਘਰੋਂ ਥੋੜ੍ਹਾ ਨਾ ਸੜਕਾਂ ਬਣਾਤੀਆਂ, ਇਹ ਤਾਂ ਪ੍ਰੋਜੈਕਟ ਪਾਸ ਹੋਏ ਨੇ, ਉਹਨਾਂ ਦੀ ਸਰਕਾਰ ਸੀਗੀ, ਉਹਨਾਂ ਸਰਕਾਰ ਨੇ ਪ੍ਰੋਜੈਕਟ ਪਾਸ ਕੀਤੇ, ਸੜਕਾਂ ਬਣਾਈਆਂ, ਪੁਲ ਬਣਾਏ, ਧੰਨਵਾਦ ਹੈ ਇਹਨਾਂ ਦਾ। ਪਰ ਇਸ ਚੀਜ਼ ਨੂੰ ਆਪਾਂ ਤਰੱਕੀ ਨਾ ਗਿਣੀਏ, ਤਰੱਕੀ ਉਸ ਚੀਜ਼ ਨੂੰ ਗਿਣੀਏ। ਦੇਖੋ, ਪੰਜਾਬ ਦਾ ਜਿਹੜਾ ਵਸਿੰਦਾ ਬਾਹਰ ਜਾ ਕੇ ਕਿਤੇ ਜ਼ਮੀਨ ਨਹੀਂ ਲੈ ਸਕਦਾ, ਠੀਕ ਹੈ, ਬਾਹਰ ਸਾਨੂੰ ਕਿਤੇ ਨੌਕਰੀ ਨਹੀਂ ਮਿਲਦੀ, ਇੱਥੇ ਜਿਹੜਾ ਹੁੰਦਾ ਉਹੀ ਵਸ ਜਾਂਦਾ। ਉਹ ਕਿਹਨੇ ਬਣਾਇਆ? ਇਹਨਾਂ ਨੇ। ਸਾਰਾ ਲੁਧਿਆਣਾ, ਸਾਰੀ ਗੋਬਿੰਦਗੜ੍ਹ, ਸਾਰਾ ਜਲੰਧਰ ਭਈਆਂ ਨਾਲ ਭਰਿਆ ਪਿਆ, ਠੀਕ ਹੈ। ਉਹਨਾਂ ਦੀਆਂ ਵੋਟਾਂ ਕਿਹਨੇ ਬਣਾਈਆਂ? ਇਹਨਾਂ ਲੀਡਰਾਂ ਨੇ। ਇਹਨਾਂ ਚਾਹੇ ਉਹ ਅਕਾਲੀ ਦਲ ਦੀ ਸਰਕਾਰ ਸੀ, ਚਾਹੇ ਮਤਲਬ ਕਾਂਗਰਸ ਦੀ ਸੀਗੀ, ਦੋਹਾਂ ਨੇ ਰਲ ਮਿਲ ਕੇ ਪੰਜਾਬ ਦਾ ਘਾਣ ਕੀਤਾ। ਸੋ ਉੱਚੇ ਪੁਲਾਂ ਨੂੰ ਜਾਂ ਪੱਕੀਆਂ ਸੜਕਾਂ ਨੂੰ ਅਸੀਂ ਤਰੱਕੀ ਨਹੀਂ ਗਿਣਦੇ।
ਆਮ ਆਦਮੀ ਪਾਰਟੀ ਦੀ ਗੱਲ ਕਰਦੇ ਆ ਆਪਾਂ, 3 ਸੀਟਾਂ ਤੇ ਸਿਮਟ ਕੇ ਰਹਿ ਗਏ। ਕੀ ਹੋਇਆ ਕਿ ਜਿਹੜਾ ਕਿ ਐਡਾ ਗ੍ਰਾਫ ਜਿਹੜਾ ਡਾਊਨ ਹੋਇਆ ਵੀ ਆਮ ਆਦਮੀ ਪਾਰਟੀ ਦਾ? ਇੱਕ ਬਿਜਲੀ ਨੂੰ ਲੈ ਕੇ ਗੱਲ ਕਰੀ ਜਾਏ, ਹੁਣ ਬਿਜਲੀ ਦੇ ਵਿੱਚ ਵਾਧਾ ਕਰ ਰਹੇ ਰੇਟਾਂ ਦੇ ਵਿੱਚ, ਇਹ ਉਹ ਕਿਵੇਂ ਦੇਖਦੇ ਹੋ ਕਿ ਬਿਜਲੀ ਦੇ ਮੁੱਦੇ ਤੇ ਇਹ ਇਹਨਾਂ ਨੇ 92 ਸੀਟਾਂ ਜਿੱਤੀਆਂ ਸੀ?
ਦੇਖੋ, ਜਿਹੜਾ ਬਿਜਲੀ ਦਾ ਮੁੱਦਾ ਏ, ਬਿਜਲੀ ਦਾ ਮੁੱਦਾ ਪ੍ਰਕਾਸ਼ ਸਿੰਘ ਬਾਦਲ ਨੇ ਮੇਰੇ ਖਿਆਲ ਦੇ ਵਿੱਚ 200 ਯੂਨਿਟ ਫ੍ਰੀ ਕੀਤੀ ਸੀਗੀ, ਠੀਕ ਹੈ। ਇਹਨਾਂ ਨੇ ਇੱਕ ਮਹੀਨੇ 300 ਕਰਤੀ। ਇਹਨਾਂ ਦੀ ਕੋਈ ਵੱਡੀ ਪ੍ਰਾਪਤੀ ਨਹੀਂ ਹੈਗੀ। ਇਹ ਲੋਕਾਂ ਦੇ ਹੀ ਐਨਕ ਇਹੋ ਜਿਹੀ ਲਾਈ ਵੀ ਹੈ। ਲੋਕ ਜਿਵੇਂ ਮਤਲਬ ਇੱਕ ਗਧੇ ਨੂੰ ਤੂੜੀ ਪਾ ਕੇ ਹਰੀਆਂ ਐਨਕਾਂ ਲਾਤੀਆਂ ਲੋਕਾਂ ਦੇ, ਇਹਨਾਂ ਨੇ ਇੱਕ ਉਹ ਹਰੀਆਂ ਐਨਕਾਂ ਲਾਤੀਆਂ, ਉਹੀ ਮਤਲਬ ਜਿਹੜਾ ਪਹਿਲਾਂ ਤੋਂ ਹੀ ਚੱਲਿਆ ਆਉਂਦਾ ਸੀਗਾ, ਚਾਹੇ 200 ਯੂਨਿਟ ਸੀ, ਇਹਨਾਂ ਨੇ 300 ਕਰਤੀ ਹੈ। ਆ ਹੁਣ ਇਹਨਾਂ ਨੇ ਰੇਟ ਵਧਾਤੇ। ਰੇਟ ਕਿਹਨਾਂ ਲਈ ਵਧੇ ਨੇ? ਸਾਡੇ ਵਰਗਿਆਂ ਲਈ, ਜਿਨ੍ਹਾਂ ਨੇ ਅਸੀਂ ਹਮੇਸ਼ਾ ਹੀ ਬਿੱਲ ਭਰਿਆ। ਰੇਟ ਸਾਡੇ ਲਈ ਵਧੇ ਨੇ। ਇਹ ਵੀ ਇਹਨਾਂ ਲਈ ਇੱਕ ਖਤਰਨਾਕ ਕਦਮ ਸਾਬਤ ਹੋਊਗਾ, ਠੀਕ ਹੈ।
ਕਿਵੇਂ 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 ਕਦੋਂ ਕਰ
ਇਹਨਾਂ ਦੀ ਹਉਮੈ, ਇਹਨਾਂ ਦਾ ਹੰਕਾਰ ਸਾਡੇ ਮਤਲਬ ਇੱਥੇ ਫਤਿਹਗੜ੍ਹ ਸਾਹਿਬ ਦੇ ਵਿੱਚ ਲਾ ਲੈਂਦੇ ਹਾਂ। ਫਤਿਹਗੜ੍ਹ ਸਾਹਿਬ ਦੇ ਵਿੱਚ ਤੁਸੀਂ ਪੱਤਰਕਾਰਾਂ ਨੇ ਇੱਕ ਡਿਬੇਟ ਰੱਖਦੇ ਹੁੰਦੇ ਸੀਗੇ ਤੁਸੀਂ ਸਾਡੇ, ਮੈਂ 4 ਡਿਬੇਟਾਂ ਦੇ ਵਿੱਚ ਸ਼ਾਮਲ ਹੋਈਆਂ। ਚਾਰਾਂ ਡਿਬੇਟਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਆ ਕੇ ਲਲਕਾਰੇ ਮਾਰਦੇ ਰਹੇ, ਬੱਕਰੇ ਬੁਲਾਉਂਦੇ ਰਹੇ। ਈਵਨ ਕਿ ਇਹਨਾਂ ਨੇ ਸਾਡੇ 11 ਬੰਦੇ ਰਾਤ ਨੂੰ 11:30 ਵਜੇ, ਮੈਂ 11:45 ਵਜੇ ਮੈਂ ਖੁਦ ਛਡਾ ਕੇ ਲੈ ਕੇ ਆਈ ਹਾਂ, ਠੀਕ ਹੈ। ਮੈਂ ਖੁਦ ਥਾਣੇ ਦੇ ਵਿੱਚ ਗਈ ਹਾਂ, SHO ਨਾਲ ਗੱਲ ਕੀਤੀ ਹੈ ਅਤੇ ਮੈਂ ਰਾਏ ਸਾਹਿਬ ਨਾਲ ਵੀ ਗੱਲ ਕੀਤੀ। ਸਾਡਾ ਜਿਹੜਾ ਵਿਧਾਇਕ ਹੈ, ਠੀਕ ਹੈ, ਰਾਏ ਸਾਹਿਬ ਬਹੁਤ ਵਧੀਆ ਬੰਦਾ, ਨਿਮਰਤਾ ਵਾਲਾ, ਪਰ ਜਿਹੜੇ ਇਹਦੇ ਵਰਕਰ ਨੇ, ਠੀਕ ਹੈ, ਜਿਵੇਂ ਪਹਿਲਾਂ ਕਹਿੰਦੇ ਸੀ ਕਿ ਜਿਹੜਾ ਸਾਡਾ ਪਹਿਲਾ ਵਿਧਾਇਕ ਸੀਗਾ ਵੀ ਉਹਦੀ ਘਰ ਵਾਲੀ ਉਹਦੀ ਜੜ੍ਹਾਂ 'ਚ ਬਹਿ ਗਈ, ਹੁਣ ਇਹਦੀਆਂ ਜੜ੍ਹਾਂ 'ਚ ਆਹ ਪੰਜ ਚਾਰ ਗੁੰਡੇ ਬੰਦੇ ਬਹਿ ਗਏ ਜਿਹੜੇ ਲਲਕਾਰੇ ਮਾਰਦੇ ਨੇ, ਜਿਹੜੇ ਬੱਕਰੇ ਬੁਲਾਉਂਦੇ ਨੇ, ਹੈ ਨਾ। ਉਹ ਚੀਜ਼ ਕਿਤੇ ਨਾ ਕਿਤੇ ਦੇਖੋ ਤੁਸੀਂ, ਤੁਹਾਨੂੰ ਦੁਨੀਆ ਦੇਖ ਰਹੀ ਆ, ਆਪਾਂ ਬੈਠੇ ਆ, ਆਪਾਂ ਨੂੰ ਦੁਨੀਆ ਦੇਖਦੀ ਆ, ਠੀਕ ਆ। ਆਪਾਂ ਇੱਥੇ ਭਾਸ਼ਾ ਉਹੋ ਜਿਹੀ ਵਰਤਾਂਗੇ, ਹੰਕਾਰ ਦਿਖਾਵਾਂਗੇ, ਨੈਚੁਰਲੀ ਆ ਵੀ ਇਹ ਜਿਹੜਾ ਪ੍ਰਭਾਵ ਆ ਉਹ ਨੈਗੇਟਿਵ ਜਾਣਾ, ਠੀਕ ਹੈ। ਗੱਲ ਜਿੱਥੇ ਵੀ ਗੱਲ ਪਾਣੀ ਦੀ ਚੱਲਦੀ ਸੀਗੀ, ਕਿਉਂਕਿ ਹੁਣ ਸਭ ਤੋਂ ਵੱਧ ਇਹਨਾਂ ਦਾ ਜ਼ੋਰ ਲੱਗਿਆ ਵਾ ਪਾਣੀ ਪੂਰਾ ਕਰਨ ਦੇ, ਪੰਜਾਬ ਦੇ 21% ਪਾਣੀ ਨੂੰ 100% ਦਰਸਾਉਣ 'ਤੇ ਇਹਨਾਂ ਦਾ ਜ਼ੋਰ ਲੱਗਿਆ ਹੋਇਆ, ਤਾਂ ਜੋ ਇਹ ਰਾਜਸਥਾਨ ਅਤੇ ਹਰਿਆਣੇ ਨੂੰ ਪਾਣੀ ਦੇ ਸਕਣ, ਹੈ ਨਾ। SYL ਚਲਾਉਣ ਦੀ ਤਿਆਰੀ ਦੇ ਵਿੱਚ ਹੈ ਭਗਵੰਤ ਮਾਨ, ਠੀਕ ਹੈ। ਜਿਹੜਾ ਇਹ ਚੀਜ਼ਾਂ ਸੀਗੀਆਂ, ਠੀਕ ਹੈ, ਇਹ ਸਾਰਾ ਕੁਛ ਸੀਗਾ। ਇਹ ਜਦੋਂ ਮਤਲਬ ਮੈਂ ਕਿਸਾਨਾਂ ਵੱਲੋਂ ਖੜ੍ਹਦੀ ਸੀ ਉੱਥੇ, ਤਾਂ ਮੈਂ ਸਿਮਰਨਜੀਤ ਮਾਨ ਵੱਲੋਂ ਵੀ ਕਦੇ ਕਦੇ ਖੜ੍ਹਦੀ ਸੀਗੀ ਉੱਥੇ, ਕਿਉਂਕਿ ਮੈਂ ਸਿਮਰਨਜੀਤ ਮਾਨ ਨੂੰ ਸਪੋਰਟ ਕੀਤੀ ਹੈ, ਮੈਂ ਤਾਂ ਸ਼ਰੇਆਮ ਕਹਿੰਦੀ ਹਾਂ, ਠੀਕ ਹੈ। ਪਰ ਉੱਥੇ ਜਦੋਂ ਅਸੀਂ ਇਹ ਗੱਲ ਕਰਦੇ ਸੀ ਪਾਣੀਆਂ ਦੀ, ਤਾਂ ਇਹਨਾਂ ਨੇ ਸਾਡੇ ਗੱਲ ਦਾ ਜਵਾਬ ਦੇਣ ਦੀ ਬਜਾਏ ਕਹਿਣਾ ਬੀਬੀ ਤਾਂ ਕਿਸਾਨ ਹੀ ਨਹੀਂ। ਮੈਂ ਕਿਹਾ ਭਰਾਵੋ ਕਿਸਾਨ ਨਹੀਂ ਹੈਗੀ, ਮੈਂ ਮਜ਼ਦੂਰ ਲਾ ਲਓ, ਮੈਂ ਮਜ਼ਦੂਰ ਹਾਂ। ਜੇ ਤੁਹਾਡੀ ਸੈਟਿਸਫੈਕਸ਼ਨ ਹੁੰਦੀ ਆ, ਠੀਕ ਹੈ, ਵੀ ਮੇਰੀ ਯੂਨੀਅਨ ਦਾ ਨਾਮ ਮਹਿਲਾ ਕਿਸਾਨ ਮਜ਼ਦੂਰ ਏਕਤਾ, ਮੈਨੂੰ ਮਹਿਲਾ ਲਾ ਲਓ, ਮੈਨੂੰ ਮਜ਼ਦੂਰ ਲਾ ਲਓ, ਨਾ ਕਿਸਾਨ ਮੰਨੋ ਤੁਸੀਂ। ਪਰ ਜਿਹੜਾ ਪਾਣੀਆਂ ਦਾ ਮੁੱਦਾ ਉਹ ਇਕੱਲਾ ਕਿਸਾਨ ਲੜ ਰਿਹਾ, ਠੀਕ ਹੈ, ਸਾਰੇ ਪੰਜਾਬ ਦੇ ਵਿੱਚ ਇਕੱਲਾ ਕਿਸਾਨ ਲੜ ਰਿਹਾ। ਪਾਣੀ ਬਾਈ ਜੀ ਗਰੀਬ ਤਬਕੇ ਨੇ ਵੀ ਪੀਣਾ, SC BC ਨੇ ਵੀ ਪੀਣਾ ਅਤੇ ਦੁਕਾਨਦਾਰਾਂ ਨੇ ਵੀ ਪੀਣਾ ਅਤੇ ਸਰਮਾਏਦਾਰਾਂ ਨੇ ਵੀ ਪਾਣੀ ਹੀ ਪੀਣਾ, ਠੀਕ ਹੈ। ਇਹ ਪਾਣੀ ਜਦੋਂ ਪਾਣੀ ਉਹ ਸਾਡੇ ਖਤਮ ਹੋ ਜਾਊਗਾ, ਪੀਤਾ ਕਿੱਥੋਂ ਜਾਊਗਾ? ਜਿਹੜੀਆਂ ਮਤਲਬ ਇਹ ਚੀਜ਼ਾਂ ਸੀ ਨਾ, ਇਹ ਸਾਰੀਆਂ ਚੀਜ਼ਾਂ ਇਹਨਾਂ ਨੂੰ ਆਮ ਆਦਮੀ ਪਾਰਟੀ ਨੂੰ ਇਹਨਾਂ ਦਾ ਆਪ ਹੁਦਰਾ ਪਾਉਣਾ ਅਤੇ ਡਿਬਰੂਗੜ੍ਹ ਸਿੰਘਾਂ ਨੂੰ ਪਹੁੰਚਾਉਣਾ, ਬੇਅਦਬੀ ਦਾ ਇਨਸਾਫ ਨਾ ਕਰਨਾ, ਭਾਈ ਕੌਂਕਿਆਂ ਨੂੰ ਇਨਸਾਫ ਨਾ ਦੇਣਾ, ਕੇਜਰੀਵਾਲ ਦਾ ਇਹ ਗੱਲ ਕਹਿਣਾ ਵੀ ਮੈਂ ਦਵਿੰਦਰਪਾਲ ਭੁੱਲਰ ਨੂੰ ਜਦੋਂ ਸਾਡੇ ਮੁੱਖ ਮੰਤਰੀ ਬਣ ਗਿਆ ਵੀ ਮੈਂ ਬਰੀ ਕਰ ਦੂੰਗਾ, ਮੈਂ ਜੇਲ੍ਹ ਚੋਂ ਬਾਹਰ ਲੈ ਆਊਂਗਾ, ਉਹ ਸਾਰਾ ਝੂਠ ਇਹਨਾਂ ਦਾ, ਜੋ ਝੂਠ ਦਾ ਜਿਹੜਾ ਪਲੰਦਾ ਸੀਗਾ ਲੋਕਾਂ ਦੇ ਸਾਹਮਣੇ ਆ ਗਿਆ, ਉਹ ਇਹਨਾਂ ਦਾ ਬੇੜਾ ਗਰਕ ਕਰ ਗਿਆ।
ਹਾਂ, ਭਾਜਪਾ ਦੀ ਕਿਵੇਂ ਹਾਰ ਦੇਖਦੇ ਹੋ ਕਿ ਭਾਜਪਾ ਨੂੰ ਇੱਕ ਸੀਟ ਵੀ ਨਹੀਂ ਮਿਲੀ ਪੰਜਾਬ ਦੇ ਵਿੱਚ?
ਦੇਖੋ, ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦੀ ਹਾਂ, ਜਿਹੜੀ ਪੰਜਾਬ ਦੇ ਵਿੱਚ ਭਾਜਪਾ ਬਹੁਤ ਖਤਰਨਾਕ ਹੈ, ਠੀਕ ਹੈ। ਇਹਨਾਂ ਨੇ ਕਾਲੇ ਕਾਨੂੰਨ ਬਣਾਏ, ਸਾਡੇ ਅੰਦਰ ਨਫ਼ਰਤ ਪੈਦਾ ਹੋ ਗਈ, ਠੀਕ ਹੈ। ਉਹ ਨਫ਼ਰਤ ਸਾਡੇ ਨਹੀਂ ਛੇਤੀ ਨਿਕਲਦੀ, ਕਿਉਂਕਿ ਜਨਰਲ ਬਰਾੜ ਦੀ ਇੱਕ ਕਿਤਾਬ ਹੈ, ਉਹਨੇ ਲਿਖਿਆ ਹੋਇਆ ਜਾਬਾਜ਼ ਰਾਖਾ, ਹੈ ਨਾ, ਸੰਤ ਭਿੰਡਰਾਂ ਵਾਲਿਆਂ ਬਾਰੇ ਲਿਖਿਆ ਅਤੇ ਨੀਲੇ ਸਾਕੇ ਬਾਰੇ ਲਿਖਿਆ। ਉੱਥੇ ਉਹਨੇ ਲਿਖਿਆ ਵੀ ਲਾਲ ਕ੍ਰਿਸ਼ਨ ਅਡਵਾਨੀ ਨੇ ਅਤੇ ਇੰਦਰਾ ਨੂੰ ਮਤਲਬ ਜਾ ਕੇ ਤਿਆਰ ਕੀਤਾ ਵੀ ਹਾਂ ਤੂੰ ਹਮਲਾ ਕਰ ਹਰਿਮੰਦਰ ਸਾਹਿਬ ਤੇ, ਸੰਤਾਂ ਨੂੰ ਤੂੰ ਮਾਰ, ਠੀਕ ਹੈ। ਲਾਲ ਕ੍ਰਿਸ਼ਨ ਅਡਵਾਨੀ ਦੇ ਇਹ ਬੋਲ ਸਾਡੀ ਸਿੱਖ ਕੌਮ ਕਦੇ ਨਹੀਂ ਭੁੱਲੂਗੀ, ਠੀਕ ਹੈ। ਚਾਹੇ ਮਤਲਬ ਬਹੁਤ ਸਮਾਂ ਬੀਤ ਗਿਆ ਸਾਕਾ ਹਰਿਮੰਦਰ ਸਾਹਿਬ ਦੇ ਨੂੰ, ਪਰ ਅਸੀਂ ਉਹ ਚੀਜ਼ ਜਿਹੜੀ ਆ, ਜਿਹੜੇ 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 ਨੇ ਸਾਡੇ ਨਾਲ ਧੋਖਾ ਕੀਤਾ, ਉਹ ਅਸੀਂ ਨਹੀਂ ਭੁੱਲਾਂਗੇ। ਤਾਜ਼ਾ ਜ਼ਖਮ ਹੈਗਾ ਜਿਹੜਾ ਇਹ ਮਤਲਬ ਤਿੰਨ ਕਾਲੇ ਕਾਨੂੰਨਾਂ ਦਾ ਸੀ, ਬੇਸ਼ੱਕ ਮੋਦੀ ਨੇ ਵਾਪਸ ਲੈ ਲਏ, ਪਰ ਜਿਹੜਾ ਸਵਾ ਸਾਲ ਅਸੀਂ ਸੰਤਾਪ ਹੰਢਾਇਆ, 750 ਕਿਸਾਨਾਂ ਦੀ ਜਾਨ ਗਈ ਹੈ, ਠੀਕ ਹੈ। ਆ ਹੁਣ ਵੀ ਮਤਲਬ ਸਾਡੇ ਸ਼ੁਭਕਰਨ ਦੀ 21 ਸਾਲਾਂ ਮੁੰਡੇ ਦੀ ਜਾਨ ਗਈ ਹੈ। ਇਹ ਚੀਜ਼ਾਂ ਨੂੰ ਅਸੀਂ ਨਹੀਂ ਭੁੱਲਾਂਗੇ। ਭਾਜਪਾ ਦਾ ਖਾਤਾ ਮੇਰੇ ਖਿਆਲ ਦੇ ਵਿੱਚ ਤਾਂ ਪੰਜਾਬ 'ਚ ਨਹੀਂ ਖੁੱਲੂਗਾ।
ਇੱਕ ਲਾਡੋਵਾਲ ਜਿਹੜੇ ਕਿ ਕਿਸਾਨਾਂ ਨੇ ਬੰਦ ਟੋਲ ਪਲਾਜ਼ਾ ਬੰਦ ਕੀਤਾ, ਜਦੋਂ ਵੀ ਕਿਸਾਨ ਟੋਲ ਪਲਾਜ਼ਾ ਬੰਦ ਕਰਦੇ ਨੇ, ਉਸ ਤੋਂ ਬਾਅਦ ਟੋਲਾਂ ਦਾ ਰੇਟ ਵੱਧ ਜਾਂਦਾ ਤੇ ਜੋ ਵਾਧੂ ਬੋਝ ਆਮ ਜਨਤਾ ਦੇ ਪੈਂਦਾ, ਕਿਵੇਂ ਦੇਖਦੇ ਹੋ ਉਹਨੂੰ?
ਦੇਖੋ, ਜਿਹੜੇ ਇਹ ਟੋਲ ਪਲਾਜ਼ਾ ਨੇ ਤਾਂ ਪੱਕੇ ਤੌਰ ਤੇ ਬੰਦ ਹੋਣੇ ਚਾਹੀਦੇ ਨੇ, ਠੀਕ ਹੈ। ਟੋਲ ਪਲਾਜ਼ਾ ਜਦੋਂ ਸੜਕਾਂ ਬਣੀਆਂ ਸੀਗੀਆਂ, ਇੱਕ ਪਾਸੇ ਤਾਂ ਬਾਦਲ ਕਹਿੰਦਾ ਮੈਂ ਵਿਕਾਸ ਕਰਤਾ, ਮੈਂ ਸੜਕਾਂ ਬਣਾਤੀਆਂ। ਜੇ ਸੜਕਾਂ ਬਣਾਤੀਆਂ, ਫਿਰ ਇਹਦਾ ਮਤਲਬ ਤਾਂ ਉਹਨਾਂ ਨੇ ਪ੍ਰਾਈਵੇਟ ਕੰਪਨੀਆਂ ਨੂੰ ਦੇ ਕੇ ਉਹਨਾਂ ਨੇ ਸੜਕਾਂ ਬਣਾਈਆਂ ਨੇ। ਕੀ ਹੁਣ ਤੋਂ ਬਾਦਲ ਸਰਕਾਰ ਨੂੰ ਗਈ ਨੂੰ ਵੀ 10 ਸਾਲ ਹੋ ਗਏ, ਉਦੋਂ ਵੀ ਟੋਲ ਪਲਾਜ਼ਾ ਲੱਗ ਗਏ ਸੀਗੇ। ਕੀ ਇੰਨਾ ਚਿਰ ਦੇ ਵਿੱਚ ਇਹਨਾਂ ਦਾ ਮਤਲਬ ਜਿਹੜਾ ਲਾਇਆ ਹੋਇਆ ਸੜਕਾਂ ਤੇ ਪੈਸਾ ਕੀ ਪੂਰਾ ਨਹੀਂ ਹੋਇਆ ਹੈਗਾ? ਸਾਰੇ ਦੇ ਸਾਰੇ ਟੋਲ ਪਲਾਜ਼ਾ ਬੰਦ ਹੋਣੇ ਚਾਹੀਦੇ ਨੇ। ਭਗਵੰਤ ਮਾਨ ਪਹਿਲਾਂ ਡਰਾਮੇ ਕਰਦਾ ਸੀਗਾ, ਮੈਂ ਫਲਾਣਾ ਟੋਲ ਪਲਾਜ਼ਾ ਬੰਦ ਕਰਾਤਾ, ਫਲਾਣਾ। ਦੇਖ ਭਗਵੰਤ ਮਾਨ ਨਾ, ਦੁਨੀਆ ਸਿਆਣੀ ਹੋ ਗਈ, ਤੇਰੀਆਂ ਗੱਲਾਂ 'ਚ ਨਹੀਂ ਹੁਣ ਆਉਂਦੀ ਹੈਗੀ। ਜਿਹੜਾ ਲਾਡੋਵਾਲ ਦਾ ਟੋਲ ਪਲਾਜ਼ਾ ਏ, ਠੀਕ ਹੈ, ਕਿਸਾਨਾਂ ਨੇ ਬੰਦ ਕੀਤਾ। ਪਹਿਲੇ ਜਿਹੜੇ ਟੋਲ ਪਲਾਜ਼ਾ ਸੀਗੇ ਉਹਨਾਂ ਦੀ ਮਿਆਦ ਪੂਰੀ ਹੋ ਗਈ ਸੀਗੀ, ਉਹ ਆਪਣੇ ਆਪ ਹੀ ਬੰਦ ਹੋ ਜਾਣੇ ਸੀਗੇ। ਤੂੰ ਬੰਦ ਕਰਵਾ, ਜੇ ਤੂੰ ਬੰਦ ਕਰਵਾਉਂਦਾ ਤਾਂ ਇੱਕੋ ਦਿਨ ਹੁਕਮ ਕਰ, ਸਾਰੇ ਦੇ ਸਾਰੇ ਟੋਲ ਪਲਾਜ਼ਾ ਬੰਦ ਕਰਵਾ, ਠੀਕ ਹੈ ਨਾ? ਹਾਂਜੀ, ਤੇ ਮਤਲਬ ਇਹ ਚਲਾਕੀਆਂ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ, ਇਹ ਚਲਾਕੀਆਂ ਨਾ ਕੀਤੀਆਂ ਜਾਣ। ਪੰਜਾਬ ਦੇ ਲੋਕ ਸੂਝਵਾਨ ਹੋ ਗਏ ਨੇ, ਸਿਆਣੇ ਹੋ ਗਏ ਨੇ। ਦੂਜਾ ਤੁਹਾਡਾ ਸੋਸ਼ਲ ਮੀਡੀਆ ਦਾ ਇਸ ਚੀਜ਼ ਦੇ ਵਿੱਚ ਬਹੁਤ ਵੱਡਾ ਹੱਥ ਰਿਹਾ, ਕਿਉਂਕਿ ਜਿਹੜੇ ਵੱਡੇ ਚੈਨਲ ਸੀਗੇ ਅੱਗੇ, ਵੱਡੇ ਚੈਨਲ ਉਹੀ ਦਿਖਾਉਂਦੇ ਸੀ ਜੋ ਲੀਡਰ ਕਹਿੰਦੇ ਸੀ, ਪਰ ਸੋਸ਼ਲ ਮੀਡੀਆ ਕਿਤੇ ਨਾ ਕਿਤੇ ਆਜ਼ਾਦ ਹੈ। ਤੁਸੀਂ ਮਤਲਬ ਜਿਹੜੇ ਸੋਸ਼ਲ ਮੀਡੀਆ ਦੇ ਪੱਤਰਕਾਰ ਨੇ, ਚਾਹੇ ਸੋਸ਼ਲ ਮੀਡੀਆ ਦੇ ਚੈਨਲ ਨੇ, ਇਹ ਬਹੁਤ ਕੁਝ ਦੁਨੀਆ ਦੇ ਸਾਹਮਣੇ ਲੈ ਕੇ ਆਉਂਦੇ ਨੇ, ਸੱਚਾਈ ਲੈ ਕੇ ਆਉਂਦੇ ਨੇ।
ਸੋ ਬਹੁਤ ਬਹੁਤ ਧੰਨਵਾਦ ਸਾਡੇ ਚੈਨਲ ਤੇ ਆ ਕੇ ਜਿਹੜੇ ਕਿ ਵੱਡੇ ਮੁੱਦਿਆਂ ਤੇ ਗੱਲ ਕਰਨ ਤੇ ਬਹੁਤ ਬਹੁਤ ਧੰਨਵਾਦ। ਇਹ ਸਨ ਬੀਬੀ ਗੁਰਜੀਤ ਕੌਰ, ਜਿਨ੍ਹਾਂ ਨੇ ਵੱਡੇ ਮੁੱਦਿਆਂ ਦੇ ਉੱਤੇ ਸਾਡੇ ਨਾਲ ਵਿਚਾਰਾਂ ਕੀਤੀਆਂ ਗਈਆਂ ਨੇ। ਸਾਡੇ ਚੈਨਲ ਤੇ ਇਸੇ ਤਰ੍ਹਾਂ ਜੁੜੇ ਰਹੋ ਤਾਂ ਜੋ ਤੁਹਾਡੇ ਹੋਰ ਮੁੱਦੇ ਤੁਹਾਡੇ ਸਾਹਮਣੇ ਪੇਸ਼ ਕਰ ਸਕੀਏ।